ਸਤਿ ਸ੍ਰੀ ਅਕਾਲ, ਅਸਲਾਮ ਅਲੈਕਮ ਜੀ। ਅਜ ਤੁਹਾਨੂੰ ਵਿਖਾ ਰਹੇ ਹਾਂ ਜੀ ਅਸੀਂ ਪੁਰਾਣੇ ਪੇਂਡੂ ਕਲਚਰ ਦਾ ਇੱਕ ਹਿੱਸਾ, ਛੱਪੜ ਜਾਂ ਤਾਲਾਬ। ਹੁਸ਼ਿਆਰਪੁਰ ਜ਼ਿਲ੍ਹੇ ਦਾ ਕੰਢੀ ਏਰੀਆ, ਸ਼ਿਵਾਲਿਕ ਦੀਆਂ ਪਹਾੜੀਆਂ ਦੇ ਪੈਰਾਂ ਥੱਲੇ ਕਈ ਪਿੰਡ ਅੱਜ ਵੀ ਮਿਲ ਜਾਂਦੇ ਹਨ, ਜਿਹਦੇ ਵਿੱਚ ਉਹਨਾਂ ਨੇ ਆਪਣੇ ਪੁਰਾਣੇ ਛੱਪੜ ਜਾਂ ਤਾਲਾਬ ਸੰਭਾਲ ਰੱਖੇ ਹਨ। ਤੇ ਇਹ ਹੈ Pind Sahora Kandi ਤੇ ਇਹਦੇ ਦੁਆਲੇ ਬਣੀ ਹੋਈ ਛੱਪੜ ਦੇ ਪਟੜੀ ਪੱਕੀ ਕੀਤੀ ਹੋਈ ਹੈ। ਤੇ ਇਹਦੇ ਦੁਆਲੇ ਤੜਕੇ ਤੜਕੇ ਚੱਕਰ ਲਗਾਉਣੇ, ਸੈਰ ਕਰਨੀ, ਕਿਆ ਆਨੰਦ ਆਉਂਦਾ ਹੋਣਾ ਜੀ, ਕਿਆ ਸਕੂਨ ਮਿਲਦਾ ਹੋਏਗਾ। ਔਰ ਸਵੇਰ ਦੀ ਠੰਡੀ ਠੰਡੀ ਹਵਾ ਰੁਮਕਦੀ ਹੋਏਗੀ ਇਸ ਛੱਪੜ ਦੁਆਲੇ। ਤੇ ਇਹ ਰੈਂਪ ਬਣਿਆ ਹੋਇਆ ਹੈ, ਇੱਥੋਂ ਜਿਹੜੇ ਪਸ਼ੂ ਨੇ ਇਹ ਛੱਪੜ ਦੇ ਵਿੱਚ ਉਤਰਦੇ ਸਨ ਤੇ ਪਾਣੀ ਪੀਂਦੇ ਸਨ। ਤੇ ਮੀਂਹ ਦਾ ਪਾਣੀ ਇੱਥੇ ਇਕੱਠਾ ਕੀਤਾ ਜਾਂਦਾ ਹੈ ਇਹਨਾਂ ਛੱਪੜਾਂ 'ਚ। ਤੇ ਪੁਰਾਣੇ ਸਮੇਂ ਕਿਉਂਕਿ ਪਾਣੀ ਦੀ ਘਾਟ ਹੁੰਦੀ ਸੀ, ਪਾਣੀ ਦੂਰ ਹੁੰਦੇ ਸਨ ਤੇ ਖੂਹਾਂ ਨਾਲ ਪੂਰਤੀ ਨਹੀਂ ਹੋ ਪਾਉਂਦੀ ਸੀ ਪਿੰਡ ਦੀ, ਤਾਂ ਬਣਾਏ ਹੁੰਦੇ ਸਨ ਛੱਪੜ, ਤਾਲਾਬ, ਜਿੱਥੇ ਕਿ ਮੀਂਹ ਦਾ ਪਾਣੀ ਪਿੰਡ ਦਾ ਇਕੱਠਾ ਹੁੰਦਾ ਸੀ ਤੇ ਸਾਰਾ ਸਾਲ ਫਿਰ ਇੱਥੇ ਪਾਣੀ ਜਿਹੜਾ ਉੱਥੋਂ ਵਰਤਿਆ ਜਾਂਦਾ ਸੀ। ਤੇ ਛੱਪੜ ਦੇ ਕੰਢੇ ਪੁਰਾਣਾ ਰੁੱਖ ਬੋਹੜ ਦਾ ਤੇ ਥੱਲੇ ਬਣਿਆ ਹੋਇਆ ਥੜਾ, ਜੁੜ ਕੇ ਬੈਠਣ ਵਾਸਤੇ, ਸਕੂਨ ਦੇ ਪਲ ਗੁਜ਼ਾਰਨ ਵਾਸਤੇ ਬਣਿਆ ਹੋਇਆ ਥੜਾ। ਤੇ ਇਹ ਹੈ ਸਾਡਾ ਪੁਰਾਣਾ ਪੇਂਡੂ ਕਲਚਰ, ਛੱਪੜ ਜਾਂ ਤਾਲਾਬ, Pind Sahora Kandi, ਜ਼ਿਲ੍ਹਾ ਹੁਸ਼ਿਆਰਪੁਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਜਦੋਂ ਨਲਕੇ ਨਹੀਂ ਸੀ, ਟੂਟੀਆਂ ਨਹੀਂ ਸੀ ਆਈ ਘਰਾਂ 'ਚ, ਤੇ ਲੋਕ ਪਾਣੀ ਇੱਥੋਂ ਵਰਤਦੇ ਸੀ?
ਹਾਂਜੀ। ਹਾਂਜੀ।
ਐਸ ਤਲਾਅ ਤੋਂ, ਛੱਪੜ ਤੋਂ, ਹੈ ਨਾ?
ਹਾਂਜੀ।
ਪੀਣ ਦਾ ਹੀ ਪਾਣੀ?
ਨਹੀਂ, ਪੀਣ ਦਾ ਖੂਹ ਸੀ।
ਪੀਣ ਦੇ ਖੂਹ ਸਨ। ਤੇ ਲੀੜੇ ਧੋਣੇ, ਕੱਪੜੇ, ਤੇ ਡੰਗਰਾਂ ਵਾਸਤੇ ਸਾਰਾ ਬਰਤਨ ਇੱਥੇ ਹੁੰਦਾ ਸੀ, ਹੈ ਨਾ?
ਲੀੜੇ ਧੋਣੇ, ਹਾਂਜੀ।
ਬੜਾ ਪੁਰਾਣਾ ਇਹ ਤਲਾਬ, ਇਹ ਪੱਕਾ ਕਦੋਂ ਕੀਤਾ ਸੀ?
ਇਹ ਹੁਣੇ ਹੋਇਆ ਜੀ।
ਇਹ ਪੱਕਾ ਹੁਣ ਕੀਤਾ ਹੈ, ਨਵੀਆਂ ਲਾਈਆਂ। ਪਹਿਲਾਂ ਵੀ ਪੱਕਾ ਸੀ?
ਨਹੀਂ, ਪਹਿਲੋਂ ਕੱਚਾ ਹੀ।
ਪਹਿਲਾਂ ਕੱਚਾ ਹੀ ਸੀ। ਤੇ ਉਹ ਪੌੜੀਆਂ ਬਣੀਆਂ ਸਨ?
ਨਹੀਂ।
ਰੈਂਪ?
ਨਾ।
ਬਾਅਦ ਚ ਬਣੇ ਆ?
ਬਾਅਦ 'ਚ।
ਤੇ ਖੂਹ ਕਿੱਥੇ ਆ ਖੂਹ? ਪੁਰਾਣਾ ਖੂਹ ਹੈ ਜੇ? ਹੈਗਾ ਪੁਰਾਣਾ ਖੂਹ? ਪੂਰਿਆ ਨਹੀਂ ਹੈ?
ਨਹੀਂ ਅਜੇ।
ਪੁਰਾਣੀਆਂ ਇੱਟਾਂ ਦਾ?
ਹਾਂਜੀ।
ਠੀਕ।
ਉਹ ਮੰਦਰ ਨੂੰ ਪਾਣੀ ਜਾਂਦਾ ਖੂਹ।
ਉਸ ਖੂਹ ਦਾ ਪਾਣੀ ਜਾਂਦਾ ਅਜੇ ਵੀ। ਅੱਛਾ, ਅੱਛਾ, ਅੱਛਾ। ਮੰਦਰ ਕਿਹੜਾ ਉੱਤੇ, ਗਗਨ ਦੇ ਟਿੱਲਾ?
ਇਹ ਹੈ ਜੀ ਸਾਡੇ ਪੁਰਾਣੇ ਪੰਜਾਬ ਦੇ ਪਿੰਡਾਂ ਦਾ ਇੱਕ ਕਲਚਰ, ਛੱਪੜ ਜਾਂ ਕਹਿ ਲਓ ਤਾਲਾਬ। ਪਹਾੜੀ ਪਿੰਡਾਂ 'ਚ ਇਸ ਨੂੰ ਤਾਲਾਬ ਆਖਦੇ ਹਨ। ਤੇ ਇੱਥੇ ਕਦੀ ਲੱਗਦੀਆਂ ਸਨ ਸਾਰਾ ਸਾਲ ਰੌਣਕਾਂ, ਤੇ ਮੀਂਹ ਦੇ ਪਾਣੀ ਨਾਲ ਇਹਨਾਂ ਦਿਨਾਂ ਵਿੱਚ, ਬਰਸਾਤ ਦੇ ਦਿਨਾਂ ਵਿੱਚ ਇਹ ਲਬ ਲਬ ਭਰ ਜਾਂਦੇ ਸਨ। ਇਹ ਸਾਰਾ ਸਾਲ ਪਿੰਡ ਦੀਆਂ ਔਰਤਾਂ, ਮੁਟਿਆਰਾਂ ਆਪਣੇ ਗੰਦੇ ਕੱਪੜੇ ਲੀੜੇ ਲੈ ਕੇ ਪਹੁੰਚ ਜਾਂਦੀਆਂ ਤੇ ਇੱਥੇ ਅਲੱਗ-ਅਲੱਗ ਘਾਟਾਂ ਤੇ ਉਹ ਕੱਪੜੇ ਧੋਂਦੀਆਂ ਤੇ ਪਸ਼ੂ ਵੀ ਇਹਨਾਂ ਤਲਾਬਾਂ 'ਚ ਹੀ ਨਵ੍ਹਾਏ ਜਾਂਦੇ। ਸਾਹਮਣੇ ਗਗਨਜੀਤ ਦਾ ਟਿੱਲਾ ਮੰਦਰ, ਇੱਕ ਪਹਾੜੀ ਦੀ ਚੋਟੀ ਤੇ ਬੜਾ ਪੁਰਾਤਨ ਮੰਦਰ ਹੈ ਬਣਿਆ ਹੋਇਆ।